ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਤਿਉਹਾਰਾਂ ਦੇ ਦਿਨ ਆ ਜਿਹੜੇ ਸਟਾਰਟ ਹੋ ਗਏ, ਦੀਵਾਲੀ ਦੇ ਉੱਤੇ ਵੱਡੀਆਂ ਆਫਰਾਂ ਤੁਹਾਨੂੰ ਦੇਣੀਆਂ। ਜਿਹੜੇ ਵੀ ਵੀਰ 55 ਇੰਚੀ LED ਲੈ ਕੇ ਜਾਣਗੇ, 3 ਮਹੀਨਿਆਂ ਦਾ ਵਾਈਫਾਈ ਬਿਲਕੁਲ ਫ੍ਰੀ ਹੋਊਗਾ, ਜੈਨੂਅਨ ਰੇਟ ਹੋਣਗੇ। ਆਪਾਂ ਕਿੱਥੇ ਦੇ ਪਹੁੰਚੇ ਆ? ਗੋਨਿਆਣਾ ਮੰਡੀ ਧਰਮਸ਼ਾਲਾ ਦੇ ਨੇੜੇ ਧਾਲੀਵਾਲ ਇੰਟਰਪ੍ਰਾਈਜ਼ ਤੇ ਆਪਾਂ ਪਹੁੰਚੇ ਆ। ਵੱਡੀਆਂ ਵੱਡੀਆਂ ਆਫਰਾਂ ਦੇ ਧਮਾਕੇ ਆਪਾਂ ਪਾਉਣੇ ਆ। ਜਿਹੜੇ ਵੀ ਕਿਸੇ ਭਰਾ ਨੇ, ਕਿਸੇ ਰਿਸ਼ਤੇਦਾਰ ਨੇ, ਕਿਸੇ ਅੰਗਲੀ ਸੰਗਲੀ 'ਚ ਕੋਈ ਵਿਆਹ ਸ਼ਾਦੀ ਆ ਜਾਂ ਕੋਈ ਵੈਸੇ ਕਿਸੇ ਨੇ ਕੋਈ ਸਮਾਨ ਲੈਣਾ ਹੈ, ਤੇ ਰੇਟ ਹੋਣਗੇ ਜੈਨੂਅਨ, ਵੱਡੀਆਂ ਵੱਡੀਆਂ ਆਫਰਾਂ ਤੇ ਤੁਹਾਨੂੰ ਦਵਾਉਣੀਆਂ ਅੱਜ। ਸਾਰੇ ਬਾਜ਼ਾਰ ਨਾਲੋਂ ਰੇਟ ਜਿਹੜਾ ਜੈਨੂਅਨ ਹੋਊਗਾ। ਤੁਸੀਂ ਆਪ ਹੀ ਦੇਖ ਲਓ, ਕਸਟਮਰ ਤੇ ਕਸਟਮਰ ਜਿਹੜਾ ਪ੍ਰੋਪਰ ਉਹ ਚੜਿਆ ਪਿਆ ਹੈਗਾ। ਸਾਡੀ ਵੀ ਕੋਸ਼ਿਸ਼ ਇਹੀ ਆ ਵੀ ਜਿਹੜੇ ਵੀ ਭਰਾਵਾਂ ਨੇ ਕੋਈ ਸਮਾਨ ਲੈਣਾ ਹੈਗਾ, ਜੈਨੂਅਨ ਰੇਟ ਹੋਣ, ਜੈਨੂਅਨ ਰੇਟਾਂ ਤੇ ਜਿਹੜੀਆਂ ਆਫਰਾਂ ਉਹ ਵੀਰ ਵਰਗਿਆਂ ਨੂੰ ਮਿਲਣ। ਤਿੰਨ ਤਿੰਨ ਗਿਫਟ ਦਿੱਤੇ ਜਾਣਗੇ। ਲੈ ਦਰਸ਼ਕੋ, ਗੱਲਬਾਤ ਤੁਹਾਡੀ ਵੀਰ ਨਾਲ ਕਰਨਾ, ਸਾਰਾ ਡਿਟੇਲ ਲੈ ਕੇ ਦਿੰਨੇ ਆ, ਕਿਹੜੀ ਚੀਜ਼ ਦਾ ਕੀ ਰੇਟ ਹੈ, ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਜਿਹੜੀ ਵੀਡੀਓ ਆਪਾਂ ਸ਼ੂਟ ਕਰਨੀ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਠੀਕ ਠਾਕ ਹੋ ਜੀ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਸਰ?
ਬਹੁਤ ਹੀ ਵਧੀਆ।
ਹਾਂਜੀ।
ਕਿਉਂਕਿ ਤਿਉਹਾਰਾਂ ਦੇ ਦਿਨ ਸਟਾਰਟ ਹੋ ਗਏ, ਹਰ ਇੱਕ ਸ਼ਾਪ ਤੇ ਧਮਾਲਾਂ ਜਿਹੜੀਆਂ ਪਈ ਜਾਂਦੀਆਂ, ਤੇ ਅੱਜ ਆਪਾਂ ਜਿਹੜੇ ਧਮਾਕੇ ਆ ਉਹ ਵੱਡੇ ਪਾਉਣੇ ਆ, ਠੀਕ ਹੈ ਨਾ?
ਹਾਂਜੀ। ਜੀ ਜੀ, ਬਹੁਤ ਵੱਡੇ ਪਾਵਾਂਗੇ। ਹਾਂਜੀ।
ਜਿਹੜੇ ਵੀ ਏਰੀਆ ਦੇ ਕਿਸੇ ਰਿਸ਼ਤੇਦਾਰ ਨੇ, ਕਿਸੇ ਅੰਗਲੀ ਸੰਗਲੀ ਨੇ ਕੋਈ ਵੀ ਚੀਜ਼ ਲੈਣੀ ਆ ਤਾਂ ਸਪੈਸ਼ਲ ਗੋਨਿਆਣੇ ਚੱਲ ਕੇ ਆਵੇ, ਹਨਾ?
ਜੀ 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 ਸਰ। ਜੀ ਬਿਲਕੁਲ।
ਕੀ ਰੇਟ ਰੂਟ ਇਹਨਾਂ ਦੇ ਦੇ ਦਈਏ ਅੱਜ ਆਪਾਂ?
ਰੇਟ ਤੁਸੀਂ ਦੱਸੋ ਸਰ, ਕਿੰਨੀ ਦੇ ਕੀ ਦੇ ਸਕਦੇ?
ਮੈਂ ਤਾਂ ਇਹ ਕਹਿਣਾ ਵੀ ਹਰੇਕ ਭਰਾ ਨੂੰ ਜਿਹਨੂੰ ਸ਼ੌਂਕ ਹੈ ਕਿ ਟੀਵੀ ਵੇਖਦੇ ਦੀਆਂ ਅੱਖਾਂ ਪੱਕਦੀਆਂ, ਉਹਦਾ ਵੀ ਜੀ ਕਰਦਾ ਵੀ ਯਾਰ ਮੇਰੇ ਵੀ ਕਮਰੇ ਦੇ ਵਿੱਚ LED ਲੱਗੀ ਹੋਵੇ, ਵੱਡੀ ਹੋਵੇ, ਸਿਨੇਮੇ ਜਾਣ ਦੀ ਜ਼ਰੂਰਤ ਹੀ ਨਾ ਪਵੇ, ਹਨਾ?
ਹਾਂਜੀ। ਜੀ ਜੀ, ਓਕੇ ਜੀ।
ਮੈਂ ਤਾਂ ਕਹਿੰਦਾ ਫ੍ਰੀ ਦੇ ਦੇ।
ਫ੍ਰੀ ਲੈ ਜਾਓ ਜੀ, ਕੋਈ ਦਿੱਕਤ ਨਹੀਂ ਹੈ। ਬਸ ਤੁਸੀਂ ਆਪਦਾ ਅਧਾਰ ਕਾਰਡ, ਪੈਨ ਕਾਰਡ ਲੈ ਕੇ ਆਓ ਤੁਸੀਂ, ਆਪਾਂ ਫ੍ਰੀ ਦੇ ਦਾਂਗੇ।
ਚੱਕੋ ਦਰਸ਼ਕੋ, ਕਿਉਂਕਿ ਮਹੀਨਾ ਚੱਲੀ ਜਾਂਦਾ ਹੈ ਕਰੜਾ, ਹਜੇ ਝੋਨਾ ਵੀ ਨਹੀਂ ਆਇਆ ਤੇ ਕਾਫੀ ਭਰਾਵਾਂ ਦੀ ਸੈਲਰੀ ਸੂਲਰੀ ਵੇੜੀ ਪਈ ਆ। ਕੱਲਾ ਅਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਵੀਰ ਦੇ ਕੋਲੇ ਪਹੁੰਚ ਜਾਓ। ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਚੀਜ਼ ਤੁਸੀਂ ਲਿਜਾ ਸਕਦੇ ਹੋ। ਦੱਸਿਓ ਬਾਈ, ਆਹ ਵੱਡੀ ਸਾਰੀ LCD ਦਾ ਤੁਸੀਂ ਦੱਸੋ ਅੱਜ ਕੀ ਰੇਟ ਰਹੂਗਾ
ਇਹ ਹੈ ਜੀ, ਇਹ ਹੈ ਜੀ 75 ਇੰਚ ਕੰਪਨੀ ਦੀ ਹਾਇਰ ਦੀ ਆ ਜਾਂਦੀ ਹੈ ਜੀ ਇਹ।
ਜੀ?
ਠੀਕ ਹੈ ਜੀ। ਵੈਸੇ ਤਾਂ ਪ੍ਰਾਈਸ ਇਹਦਾ ਮਾਰਕੀਟ ਦੇ ਵਿੱਚ 95,000 ਚੱਲ ਰਿਹਾ, 94,000 ਚੱਲ ਰਿਹਾ। ਆਪਣੇ ਕੋਲ ਅੱਜ ਦੀ ਡੇਟ ਵਿੱਚ ਗੱਲ ਕਰਾਂ ਜੀ, ਵੈਸੇ ਤਾਂ ਇਹਦਾ ਪ੍ਰਾਈਸ ਸੀਗਾ 90,000 ਦਾ ਜੀ, ਉਤੋਂ GST ਕੱਟ ਕੇ ਆਪਾਂ ਨੂੰ।
ਇਹ ਤਾਂ ਬਾਹਲਾ ਵੱਡੀ ਪਹੁੰਚ ਹੋ ਗਿਆ, ਤਾਂ ਹਰੇਕ ਦੀ ਪਹੁੰਚ ਤੋਂ ਬਾਹਰ ਹੋ ਜਾਊਗਾ। 90,000 ਤਾਂ ਲਾਉਣ ਲੱਗਿਆ ਬੰਦਾ ਦੋ ਵਾਰੀ ਸੋਚੂਗਾ
ਜੀ ਬਿਲਕੁਲ ਪੋਸੀਬਲ ਹੈਗਾ ਜੀ ਉਹ ਚੀਜ਼ ਨੂੰ, ਬਟ ਇੱਕ ਆਪਾਂ ਹੋਰ ਦੀਵਾਲੀ ਦੇ ਮੌਕੇ ਤੇ ਆਪਾਂ ਇੱਕ ਹੋਰ ਚੀਜ਼ ਪੋਸੀਬਲ ਕੀਤੀ ਹੈ ਤੁਹਾਡੇ ਵਾਸਤੇ। ਇਹ ਤੁਸੀਂ ਕਿਸ਼ਤਾਂ ਤੇ ਵੀ ਘਰੇ ਲੈ ਜਾ ਸਕਦੇ ਹੈਗੇ ਹੋ। ਕਿਸ਼ਤ ਤੁਹਾਡੀ ਅਪਰੋਕਸ ਬਣੂਗੀ 2999 ਤੋਂ ਲੈ ਕੇ 3000 ਦੇ ਸਮਥਿੰਗ ਤੱਕ ਜੀ।
ਜੀ।
ਕਿਸ਼ਤਾਂ ਤੇ ਵੀ ਤੁਸੀਂ ਇਸ ਨੂੰ ਘਰੇ ਲੈ ਕੇ ਜਾ ਸਕਦੇ ਹੋ।
ਕਿੰਨੇ ਤੱਕ ਪੈ ਜਾਊਗੀ ਕਿਸ਼ਤਾਂ ਦੇ ਉੱਪਰ?
ਕਿਸ਼ਤਾਂ ਤੇ ਜੀ ਅਗਰ ਮੈਂ ਉਹੀ ਗੱਲ ਕਰ ਰਿਹਾ ਸੀਗਾ, GST ਘਟੀ ਹੈਗੀ, GST ਘਟਣ ਤੋਂ ਬਾਅਦ ਵੀ ਆਪਾਂ ਨੂੰ ਅਪਰੋਕਸ ਇਹ ਪੈਂਦੀ ਹੈ 82 ਤੋਂ 83,000 ਦੀ ਸਾਰੀ।
ਚੱਕੋ ਦਰਸ਼ਕੋ, ਕਿ ਕਿੰਨੇ ਟਾਈਮ 'ਚ ਕਿਸ਼ਤਾਂ ਜਿਹੜੀਆਂ ਪੂਰੀਆਂ ਹੋ ਜਾਣਗੀਆਂ, ਕਿੰਨੇ ਮੰਥ ਦੀ ਬਣ ਜਾਊਗੀ?
ਕਿਸ਼ਤਾਂ ਦੀ ਤੁਹਾਡੇ ਤੇ ਡਿਪੈਂਡ ਹੈ ਜੀ, ਸਾਲ ਦੀ ਬਣ ਜਾਂਦੀ ਹੈ, 2 ਸਾਲ ਦੀ ਬਣ ਜਾਂਦੀ ਹੈ, 3 ਸਾਲ ਦੀ ਬਣ ਜਾਂਦੀ ਹੈ ਜੀ।
ਕੋਈ ਜ਼ਰੂਰੀ ਨਹੀਂ ਵੀ ਭਾਰ ਕਿਸੇ ਦੇ ਬਾਹਲੇ ਪਾਉਣਾ ਹੈ।
ਭਾਰ ਪਾਉਣੇ ਦੇਣੀ ਦਿੰਦੇ ਜੀ ਭਾਰ ਜੀ ਆਪਾਂ, ਜਿੰਨੇ ਦੀ ਕਹੋਗੇ ਆਪਾਂ ਓਨੇ ਦੀ ਕਿਸ਼ਤ ਕਰ ਦਾਂਗੇ ਇਹਦੀ।
ਵਾਹ ਜੀ ਵਾਹ। ਲੋ ਦਰਸ਼ਕੋ ਚੱਕੋ, ਉਹ ਇਹਦਾ ਰੇਟ ਵੀ ਹੋ ਗਿਆ ਤੇ ਬਾਕੀ ਜਿਸ ਹਿਸਾਬ ਨਾਲ ਛੋਟੀਆਂ ਹੋਣਗੀਆਂ। ਸਭ ਤੋਂ ਵੱਡੀ ਚੀਜ਼ ਆ ਗੀਜ਼ਰ ਦੀ ਪ੍ਰੋਬਲਮ ਆ ਗਈ, ਸਿਆਲ ਆ ਗਿਆ, ਅੱਧੇ ਵੀਰ ਤਾਂ ਨਹਾਉਣ ਤੇ ਡਰੀ ਜਾਂਦੇ ਆ ਵੀ ਯਾਰ ਠੰਡ ਹੈ, ਤੇ ਗੀਜ਼ਰ ਦਾ ਰੇਟ ਅੱਜ ਉਹ ਦੇ ਦਿਓ ਜਿਹੜਾ ਬਿਲਕੁਲ ਬਾਜ਼ਾਰ 'ਚ ਹੀ ਨਾ ਹੋਵੇ।
ਹਾਂਜੀ ਹਾਂਜੀ। ਗੀਜ਼ਰ ਆਪਾਂ ਜੀ ਐਂ ਕਰ ਦਿੰਦੇ ਆ, ਤੁਹਾਨੂੰ ਇੱਕ ਆਫਰ ਦੇ ਦਿੰਦੇ ਆ, LED ਨਾਲ ਅਗਰ ਤੁਸੀਂ ਗੀਜ਼ਰ ਫ੍ਰੀ ਕਰ ਦਈਏ ਅਸੀਂ, ਤਿੰਨ ਕਿਵੇਂ ਰਹੂਗਾ?
ਦੋਨੇ ਕੰਮ ਹੀ ਹੋ ਜਾਣਗੇ, ਹਨਾ?
ਹਾਂਜੀ, LED ਵੀ ਘਰੇ ਲੱਗ ਜੂਗੀ, ਨਾਲੇ ਗੀਜ਼ਰ ਫ੍ਰੀ ਦੇ ਦਾਂਗੇ ਜੀ ਤੁਹਾਨੂੰ।
ਜੀ, ਕੀ ਰੇਟ ਪੈ ਜਾਊਗਾ ਫਿਰ?
ਗੀਜ਼ਰ ਦੇ ਰੇਟ ਪਾ ਕੇ ਜੀ ਆਪਾਂ ਤੁਹਾਨੂੰ ਇਹ 84,000 ਦੀ LED ਨਾਲ ਗੀਜ਼ਰ ਦੇ ਦਿਆਂਗੇ ਜੀ।
ਚੱਕੋ ਦਰਸ਼ਕੋ, ਕਿੰਨੇ ਲੀਟਰ ਵਾਲਾ ਹੋਊਗਾ ਗੀਜ਼ਰ ਜੀ?
25 ਲੀਟਰ ਦਾ ਗੀਜ਼ਰ ਹੋਊਗਾ ਜੀ।
ਚੱਕੋ ਦਰਸ਼ਕੋ, ਤਿੰਨ ਜਾਣੇ ਖੁੱਲੇ ਡੁੱਲੇ ਨਹਾ ਸਕਦੇ ਹੋ ਤੇ ਨਾਲ ਤੁਹਾਨੂੰ ਗੀਜ਼ਰ ਫ੍ਰੀ ਕਰਤਾ। ਤੇ ਹੋਰ ਗਿਫਟ ਨਹੀਂ ਕੋਈ ਨਾਲ ਦੇਣੇ ਹੋਰ?
ਹੋਰ ਗਿਫਟ ਦੀ ਗੱਲ ਕਰਾਂ ਜੀ, ਆਪਣੇ ਕੋਲੇ ਸ਼ਾਪ ਵੱਲੋਂ ਕਾਫੀ ਵਧੀਆ ਆਫਰ ਦਿੱਤੇ ਗਏ ਨੇ, ਗਿਫਟ ਦਿੱਤੇ ਗਏ ਨੇ। ਆ ਦੇਖ ਸਕਦੇ ਹੋ, ਇਹਨਾਂ ਦੋਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਗਿਫਟ ਘਰੇ ਲੈ ਕੇ ਜਾ ਸਕਦੇ ਹੈਗੇ ਹੋ ਕਿਸੇ ਵੀ ਪ੍ਰੋਡਕਟ ਨਾਲ, ਕੋਈ ਮਨਾਹੀ ਨਹੀਂ ਹੈ, ਕੋਈ ਰੁਕਾਈ ਨਹੀਂ ਹੈ। ਇਹਦੇ ਵਿੱਚ ਆ ਜਾਂਦੀ ਹੈ ਜੀ ਇਲੈਕਟ੍ਰੋਨਿਕ ਕੈਟਲ ਹੈ ਜੀ, ਪਾਣੀ ਗਰਮ ਕਰ ਸਕਦੇ ਹੋ, ਚਾਹ ਗਰਮ ਕਰ ਸਕਦੇ ਹੋ, ਸਰਦੀਆਂ ਦੇ ਵਿੱਚ ਬਹੁਤ ਕੰਮ ਆਊਗਾ। ਉਸ ਤੋਂ ਬਾਅਦ ਗੱਲ ਕਰੀਏ ਜੀ ਟੋਸਟਰ ਦਾ। ਟੋਸਟਰ ਇੱਕ ਐ ਵੀ ਬ੍ਰੇਕਫਾਸਟ ਦੇ ਵੇਲੇ ਆਪਾਂ ਕੁਝ ਵੀ ਹਲਕਾ ਫੁਲਕਾ ਬਣਾ ਸਕਦੇ ਹੈਗੇ, ਇਹ ਬਿਲਕੁਲ ਫ੍ਰੀ ਚੀਜ਼ ਹੈ। ਤੁਸੀਂ ਇਹਨਾਂ ਦੋਨਾਂ ਵਿੱਚੋਂ ਕੋਈ ਵੀ ਗਿਫਟ ਘਰੇ ਲੈ ਕੇ ਜਾ ਸਕਦੇ ਹੋ, ਇਨਫੈਕਟ ਦੋਨੇ ਵੀ ਲੈ ਕੇ ਜਾ ਸਕਦੇ ਹੋ।
ਵਾਹ ਜੀ ਵਾਹ!
ਹਾਂਜੀ।
ਇਹਦਾ ਵਿਦਆਊਟ ਕੋਈ ਚਾਰਜ ਨਹੀਂ ਹੈ?
ਕੋਈ ਚਾਰਜੇਸ ਨਹੀਂ ਹੈ।
ਵਿਦ ਵਿੱਚ ਹੀ ਆ ਗਿਆ।
ਸਾਰਾ ਕੁਝ ਵਿੱਚ ਹੀ ਆ।
ਚੱਕੋ ਦਰਸ਼ਕੋ, ਵੱਡਾ ਸਾਰਾ ਰਕਸ਼ਾ ਕਰਾ ਲਿਆਓ ਜਾਂ ਗੱਡੀ ਖੁੱਲੀ ਲਿਆਇਓ ਵੱਡੀ, ਹੈ ਨਾ?
ਜੀ ਜੀ।
ਹਾਂ।
ਇੱਕ ਹੋਰ ਗਿਫਟ ਦੇਵਾਂਗੇ ਜੀ ਤੁਹਾਨੂੰ। ਵੈਸੇ ਤਾਂ ਆਹ ਦੋ ਗਿਫਟ ਚੱਲ ਹੀ ਰਹੇ ਆ ਆਪਣੇ ਵੱਲੋਂ ਜੀ।
ਦੱਸੋ ਜੀ।
ਇੱਕ ਆ ਜਾਂਦਾ ਜੀ ਸਰਪ੍ਰਾਈਜ਼ ਗਿਫਟ ਜੀ। ਇਸ ਗਿਫਟ ਦੇ ਵਿੱਚ ਆਏ ਅਗਰ ਸਾਡੇ ਕੋਲੋਂ ਤੁਸੀਂ 50,000 ਤੋਂ ਅਬਵ ਕੋਈ ਵੀ ਬਿਲਿੰਗ ਕਰਾਉਂਦੇ ਹੋ, ਪਰਚੇਜ਼ ਕਰਦੇ ਹੈਗੇ ਹੋ, ਕੋਈ ਡਿਪੈਂਡ ਉਹ ਮਤਲਬ ਨਹੀਂ ਹੈ ਵੀ ਤੁਸੀਂ ਫਾਈਨਾਂਸ ਕਰਾ ਰਹੇ ਹੋ, ਕੈਸ਼ ਕਰ ਰਹੇ ਹੋ, ਉਹ ਤੋਂ ਕੋਈ ਮਤਲਬ ਨਹੀਂ ਹੈ। ਸਾਡੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਦਿੱਤਾ ਜਾਊਗਾ ਜੀ ਤੀਜਾ। ਕੁਝ ਵੀ ਹੋ ਸਕਦਾ ਹੈ, ਜ਼ਿਆਦਾ ਵੀ ਮਹਿੰਗਾ ਵੀ ਹੋ ਸਕਦਾ ਹੈ, ਜ਼ਿਆਦਾ ਸਸਤਾ ਵੀ ਹੋ ਸਕਦਾ ਹੈ, ਉਹ ਤੁਹਾਡੇ ਤੇ ਡਿਪੈਂਡ ਹੈ ਜੀ। ਕਿਸਮਤ ਦੇਖੋ ਤੁਸੀਂ ਕਿੰਨੀ ਅਜ਼ਮਾਓਗੇ ਆਪਣੀ।
ਦਰਸ਼ਕੋ ਦੇਖੋ, ਵੇਖਣ ਨੂੰ ਤਾਂ ਵਾਹਵਾ ਭਾਰਾ ਲੱਗਦਾ ਹੈ, ਪਰ ਇਹ ਤੇ ਕਿਸਮਤ ਹੀ ਅਜ਼ਮਾਉਣੀ ਪਊਗੀ ਵੀ ਕੀ ਚੀਜ਼ ਹੈ। ਵਧੀਆ ਚ ਹੀ ਹੋਊਗਾ?
ਜੀ ਬਿਲਕੁਲ, ਬਹੁਤ ਵਧੀਆ ਚ ਹੋਊਗਾ ਜੀ।
ਲਓ ਦਰਸ਼ਕੋ, ਜਿਹੜੇ ਭਰਾ ਲੈ ਕੇ ਜਾਣਗੇ, ਫੈਮਿਲੀ ਦੇ ਵਿੱਚ ਬੈਠ ਕੇ ਵੀਡੀਓ ਵੀ ਤੁਸੀਂ ਪਾ ਸਕਦੇ ਹੋ ਵੀ ਆਹ ਚੀਜ਼ ਸਾਨੂੰ ਨਿਕਲੀ ਆ, ਸਾਰੀ ਫੈਮਿਲੀ ਖੁਸ਼ ਹੋ ਜਾਊਗੀ। ਕਿਉਂ ਤਿਉਹਾਰਾਂ ਦਾ ਮੌਕਾ ਤੇ ਅਸੀਂ ਵੀ ਬਿਲਕੁਲ ਸਾਫ਼ ਸੁਥਰੇ ਕਾਊਂਟਰ ਤੇ ਤੁਹਾਨੂੰ ਲੈ ਕੇ ਆਏ ਆ। ਹੁਣ ਇਹਦਾ ਵੀ ਕੰਮ ਨਿਬੇੜੋ, ਕਿਉਂਕਿ ਕਾਫੀ ਭਰਾਵਾਂ ਨੇ ਕਿਤੇ ਚੂਹਾ ਤਾਂ ਟੁੱਕ ਗਿਆ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ। ਆਟੋਮੈਟਿਕ ਦੇ ਵੀ ਸੁੱਕੇ ਕੱਪੜੇ ਪਾ ਦੇ, ਸੁੱਕੇ ਨਿਕਲ ਜਾਣ।
ਸੁੱਕੇ ਨਿਕਲ ਜਾਂਦੇ ਆ ਜੀ, ਸੁੱਕੇ ਪਾਓਗੇ ਸੁੱਕੇ ਹੀ ਨਿਕਲ ਜਾਣਗੇ ਜੀ। ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਵਾਸ਼ਿੰਗ ਮਸ਼ੀਨ ਆਪਣੇ ਕੋਲ ਹੈਗੀਆਂ ਜੀ। ਟੌਪ ਲੋਡ ਦੀ ਗੱਲ ਕਰੀਏ, ਸੈਮੀ ਦੀ ਗੱਲ ਕਰੀਏ, ਫਰੰਟ ਲੋਡ ਦੀ ਗੱਲ ਕਰੀਏ, ਆਪਣੇ ਕੋਲ ਸਾਰੀ ਕੰਪਨੀਆਂ ਦੀ ਵਾਸ਼ਿੰਗ ਮਸ਼ੀਨਸ ਅਵੇਲੇਬਲ ਹੈਗੀਆਂ ਨੇ। ਕਸਟਮਰ ਦੇ ਜੋ ਟੇਸਟ ਤੇ ਡਿਪੈਂਡ ਹੈ, ਮੂਡ ਤੇ ਡਿਪੈਂਡ ਹੈ ਵੀ ਉਹ ਕਿਹੜੀ ਮਸ਼ੀਨ ਪਰਚੇਜ਼ ਕਰਨਾ ਚਾਹੁੰਦੇ ਆ, ਸੈਮੀ ਦੇ ਵਿੱਚ ਇੰਟਰਸਟ ਰੱਖਦੇ ਆ ਜਾਂ ਫਰੰਟ ਲੋਡ ਦੀ ਜਾਂ ਟੌਪ ਲੋਡ ਦੇ ਵਿੱਚ ਇੰਟਰਸਟ ਰੱਖਦੇ ਆ। ਮਾਰਕੀਟ ਨਾਲੋਂ ਬਹੁਤ ਘੱਟ ਰੇਟ ਹੈਗਾ ਜੀ ਆਪਣਾ। ਜਿਹੜੀ GST ਘਟੀ ਹੈ ਉਹਦਾ ਵੀ ਲਾਭ ਉਠਾਓ ਤੁਸੀਂ, ਉਹਦਾ ਵੀ ਬਹੁਤ ਵਧੀਆ ਰੇਟ ਦੇ ਵਿੱਚ ਮਿਲ ਰਹੀ ਹੈ ਆਪਾਂ ਨੂੰ ਚੀਜ਼।
ਵਾਹ ਜੀ ਵਾਹ! ਕਿਉਂਕਿ ਸੰਯੁਕਤ ਪਰਿਵਾਰ ਹੋ ਗਏ ਖਤਮ, ਫੈਮਲੀਆਂ ਰਹਿ ਗਈਆਂ ਛੋਟੀਆਂ ਛੋਟੀਆਂ।
ਖਤਮ ਹੋ ਗਏ। ਛੋਟੀਆਂ ਜੀ।
ਕਿੰਨੇ ਕਿਲੋ ਵਾਲੀ ਆ ਗਈ ਇਹ?
ਇਹ ਆ ਜਾਂਦੀ 8 ਕਿਲੋ ਜੀ।
8 ਕਿਲੋ ਵਾਲੀ?
ਹਾਂਜੀ।
ਫਿਰ ਤਾਂ ਬਹੁਤ ਦਰਮਿਆਨੀ ਹੋ ਗਈ, ਹਨਾ?
ਜੀ।
ਨਾਲੇ ਵੱਡਿਆਂ ਚ ਨਾਲੇ ਛੋਟਿਆਂ ਚ।
ਜੀ।
ਕੀ ਕਾਸਟ ਪੈ ਜੂਗੀ ਇਹਦੀ?
ਕੋਸਟ ਪੈਂਦੀ ਹੈ ਜੀ, ਵੈਸੇ ਇਹਦਾ ਮਾਰਕੀਟ ਪ੍ਰਾਈਸ ਚੱਲ ਰਿਹਾ ਸੀਗਾ ਜੀ 28,990 ਦਾ। ਅੱਜ ਦੀ ਰੇਟ ਵਿੱਚ ਤੁਹਾਨੂੰ ਇਹ ਮਸ਼ੀਨ ਪੈਂਦੀ ਹੈ ਸਾਰੀ 26,500 ਦੀ, ਉਹ ਕੈਸ਼ ਹੈ। ਅਗਰ ਤੁਸੀਂ ਕਿਸ਼ਤਾਂ ਤੇ ਲਓਗੇ, ਕਿਸ਼ਤਾਂ ਤੇ ਤੁਹਾਨੂੰ ਅਲੱਗ ਮਸ਼ੀਨ ਦਾ ਰੇਟ ਘਟ ਵੀ ਸਕਦਾ ਹੈਗਾ, ਕਿਉਂਕਿ ਸਕੀਮਾਂ ਚੱਲ ਰਹੀਆਂ, 1 EMI off ਦਾ ਆਫਰ ਚੱਲ ਰਿਹਾ ਹੈਗਾ।
ਇਹਦੇ ਨਾਲ ਫਿਰ ਗਿਫਟ ਇਹਦੇ ਨਾਲ ਵੀ ਐਡ ਕਰੋਗੇ?
ਜੀ ਸਰ, ਜ਼ਰੂਰ ਕਰਾਂਗੇ।
ਇਹਦੇ ਨਾਲ ਕਿੰਨੇ ਗਿਫਟ ਹੋ ਜਾਣਗੇ?
ਇਹਦੇ ਨਾਲ ਵੀ ਜਿੰਨੇ ਕਹੋਗੇ ਜੀ ਓਨੇ ਕਰ ਦਾਂਗੇ ਜੀ। ਦੋ ਆ ਰਹੇ ਆ, ਦੋ ਦੋ ਦੇ ਸਕਦੇ ਆ, ਤਿੰਨ ਦੇ ਸਕਦੇ ਆ ਜੀ।
ਤਿੰਨ ਹੀ ਦਿਓ ਜੀ ਹੁਣ।
ਹਾਂਜੀ, ਕਸਟਮਰ ਨਿਰਾਸ਼ ਨਹੀਂ ਕਰਾਂਗੇ ਜੀ, ਕਸਟਮਰ ਨਹੀਂ ਨਿਰਾਸ਼ ਕਰਾਂਗੇ। ਅਗਰ ਉਹਨਾਂ ਨੂੰ ਤਿੰਨ ਗਿਫਟ ਚਾਹੀਦੇ ਤਾਂ ਤਿੰਨ ਵੀ ਦੇਵਾਂਗੇ ਅਸੀਂ।
ਤਿੰਨ ਗਿਫਟ ਵੀ ਵਧੀਆ ਹੁਣ ਯੂਜ਼ ਵਾਸਤੇ ਕੋਈ ਚੀਜ਼ ਹੋਵੇ, ਹਨਾ?
ਬਿਲਕੁਲ ਯੂਜ਼ ਵਾਸਤੇ ਹੈ ਜੀ। ਆਹ ਵੇਖ ਸਕਦੇ ਹੋ ਮਗਰ ਸਾਡੇ ਕੋਲੇ ਪ੍ਰੈਸ ਵੀ ਹੈਗੀ ਹੈ ਜੀ। ਐ ਨਹੀਂ ਹੈ ਕੋਈ ਦੇਸੀ ਕੰਪਨੀ ਦੀ ਹੈ ਜੀ, ਵੋਲਟਾਸ ਕੰਪਨੀ ਦੀ ਪ੍ਰੈਸ ਹੈ, ਇਹ ਵੀ ਨਾਲ ਬਿਲਕੁਲ ਫ੍ਰੀ ਦਿੱਤੀ ਜਾਊਗੀ। ਤੁਹਾਡੇ ਕੋਲ ਆਪਸ਼ਨ ਹੈ ਵੀ ਤਿੰਨਾਂ ਵਿੱਚੋਂ ਤੁਸੀਂ ਕਿਹੜੀ ਚੀਜ਼ ਲੈ ਸਕਦੇ ਹੋ।
ਚੱਕੋ ਦਰਸ਼ਕੋ, ਜਿਹੜੀ ਚੀਜ਼ ਪਸੰਦ ਹੈ ਤੁਸੀਂ ਉਹੀ ਸਿਲੈਕਟ ਕਰੀ ਜਾਇਓ। ਤੇ ਹੁਣ ਫਰਿੱਜ ਦੀ ਵੀ ਆਪਾਂ ਗੱਲ ਕਰੀਏ ਜੀ, ਹਨਾ? ਫਰਿੱਜ ਕਿਉਂਕਿ ਛੋਟੇ ਦਾ ਦਰਸ਼ਕੋ ਵਾਹਵਾ ਟਾਈਮ ਦੇ ਆਪਣੇ ਕੋਲੇ ਹੈਗੇ ਹੀ ਆ, ਵੱਡੇ ਦੀ ਗੱਲ ਹੀ ਕਰੀਏ, ਕਿੰਨੇ ਲੀਟਰ ਵਾਲਾ ਆ ਗਿਆ ਜੀ?
ਇਹ ਆ ਜਾਂਦਾ ਜੀ 520 ਲੀਟਰ ਦਾ ਜੀ, ਚਾਰ ਪੱਲਿਆਂ ਵਾਲਾ।
ਵੇਖੋ ਦਰਸ਼ਕੋ, ਚੈੱਕ ਕਰੋ ਜੀ। ਵੇਖੋ, ਤਕੜੇ ਘਰ ਦੀ ਸੁਭਾਅ ਜਿੱਡਾ ਹੈਗਾ, ਸਾਰਾ ਕੁਝ ਹੀ ਭਾਵੇਂ ਦੀ ਫਰਿੱਜ 'ਚ ਰੱਖੀ ਜਾਇਓ। ਵੇਖੋ ਤੁਸੀਂ ਕਿੰਨੇ ਫੰਕਸ਼ਨ ਵੀ ਵੱਖੋ ਵੱਖਰੇ ਦੇਤੇ ਤੇ ਲਾਈਟ ਲੂਟ ਕਿਤੇ ਇਹ ਤਾਂ ਨਹੀਂ ਮੀਟਰ ਤੇ ਚੱਕਰ ਕੇ ਨਹੀਂ ਰੱਖੇ?
ਲਾਈਟ ਤਾਂ ਜੀ ਬਿਲਕੁਲ ਨਾ ਮਾਤਰ ਖਾਂਦਾ ਹੈ। ਅਗਰ ਮੈਂ ਦਿਨ ਦੀ ਗੱਲ ਕਰਾਂ ਤੇ ਦਿਨ ਦੇ ਵਿੱਚ ਸਿਰਫ ਇੱਕ ਯੂਨਿਟ ਮਸਾਂ ਖਾਊਗਾ। ਇਹ ਆ ਜਾਂਦੇ ਜੀ ਸਾਰੇ ਸਮਾਰਟ ਇਨਵਰਟਰ ਟੈਕਨੋਲੋਜੀ ਵਾਲੇ ਹੈ ਜੀ। ਜਿੰਨੀ ਇਹਨੂੰ ਕੂਲਿੰਗ ਦੀ ਜ਼ਰੂਰਤ ਹੋਊਗੀ, ਜਿੰਨਾ ਤੁਸੀਂ ਸਮਾਨ ਇਹਦੇ ਵਿੱਚ ਰੱਖਿਆ ਹੈਗਾ, ਸਿਰਫ ਉਨੀ ਹੀ ਕੰਜ਼ਿਊਮ ਕਰੂਗਾ ਜੀ ਬਿਜਲੀ, ਐਕਸਟਰਾ ਨਹੀਂ ਲੈਂਦਾ ਜੀ ਇਹ।
ਜੀ, ਇਹਦੇ 'ਚ ਇਹ ਹੋ ਸਕਦਾ ਵੀ ਜੇ ਆਪਾਂ ਉੱਪਰਲਾ ਠਾਰਨਾ ਤਾਂ ਉੱਪਰਲੇ ਆਪਾਂ ਕਰ ਸਕਦੇ ਹਾਂ?
ਜੀ, ਬਿਲਕੁਲ ਹੋ ਸਕਦਾ ਜੀ। ਇਹ ਆ ਜਾਂਦਾ ਮਾਡਲ ਕਨਵਰਟੇਬਲ ਜੀ। ਇਹ ਸਾਰਾ ਉੱਪਰਲਾ ਹੈਗਾ ਪੋਰਸ਼ਨ ਤੁਹਾਡਾ ਫ੍ਰਿਜ ਦਾ। ਅਗਰ ਤੁਸੀਂ ਇਹਦੇ ਵਿੱਚੋਂ ਇਹ ਨੀਚੇ ਆ ਜਾਂਦਾ ਜੀ, ਇਹ ਤੁਹਾਡਾ ਫਰੀਜ਼ਰ ਦਾ, ਉਹ ਆ ਜਾਂਦਾ ਕਨਵਰਟੇਬਲ ਦਾ ਜੀ। ਕਨਵਰਟੇਬਲ ਦਾ ਮਤਲਬ ਕੀ ਹੈ? ਅਗਰ ਤੁਹਾਨੂੰ ਵਿੰਟਰ ਦੇ ਵਿੱਚ ਜ਼ਰੂਰਤ ਨਹੀਂ ਹੈਗੀ ਫਰੀਜ਼ਰ ਦੀ, ਤੁਸੀਂ ਉਹਨੂੰ ਵੀ ਕਨਵਰਟ ਕਰਕੇ ਸਾਰਾ 100% ਫ੍ਰਿਜ ਬਣਾ ਸਕਦੇ ਹੈਗੇ।
ਵਾਹ ਜੀ ਵਾਹ! ਵੇਖੋ ਦਰਸ਼ਕੋ, ਕਰੋ ਪਸੰਦ। ਹੁਣ ਰੇਟ ਦੀ ਆਫਰ ਆਪਾਂ ਇਹ ਤੇ ਵੀ ਲੈਨੇ ਆ। ਕੀ ਰੇਟ ਆ ਮਾਰਕੀਟ ਦਾ ਤੇ ਅੱਜ ਆਪਣਾ ਕੀ ਰੇਟ ਹੋ ਜਾਊਗਾ?
ਮਾਰਕੀਟ ਦਾ ਪ੍ਰਾਈਸ ਜਿਹੜਾ ਚੱਲ ਰਿਹਾ ਜੀ, ਸਾਰਾ 90,000 ਤੋਂ ਅਬਵ ਹੀ ਚੱਲ ਰਿਹਾ ਹੈਗਾ, ਬਟ ਆਪਣੇ ਕੋਲ ਅੱਜ ਦੀ ਡੇਟ ਦੇ ਵਿੱਚ ਇਹ ਕੈਸ਼ ਪ੍ਰਾਈਸ ਸਾਰਾ ਤੁਹਾਨੂੰ 83,990 ਦਾ ਪਊਗਾ ਜੀ। ਕ੍ਰੈਡਿਟ ਕਾਰਡ ਯੂਜ਼ ਕਰਦੇ ਹੋ, ਉਹਦੇ ਤੇ ਵੀ ਅਲੱਗ ਡਿਸਕਾਊਂਟ ਪੈਂਦਾ ਹੈਗਾ, ਅਪ ਟੂ 10,000 ਵੀ ਚੱਲ ਰਿਹਾ ਹੈਗਾ, ਪਰਸੈਂਟੇਜ ਵਾਈਜ਼ ਵੀ ਚੱਲ ਰਿਹਾ, 15% ਵੀ ਮਿਲ ਸਕਦਾ ਹੈਗਾ ਜੀ। ਉਹ ਡਿਪੈਂਡ ਹੈ ਤੇ ਇਹਨਾਂ ਦੇ ਮਾਡਲਸ ਬਹੁਤ ਆਉਂਦੇ ਨੇ, ਅਲੱਗ-ਅਲੱਗ ਆਉਂਦੇ
ਜੇ ਬਿਲਕੁਲ ਖਾਲੀ ਹੱਥਾਂ ਜੇ ਇਕੱਲਾ ਅਧਾਰ ਕਾਰਡ, ਪੈਨ ਕਾਰਡ ਲਿਆਵੇ, ਇਹਦੇ ਤੇ ਵੀ ਆਫਰ ਸੇਮ ਹੀ ਰਹੂਗੀ?
ਬਿਲਕੁਲ ਦੇ ਦਿਆਂਗੇ ਜੀ। ਆ ਤੁਸੀਂ ਦੇਖ ਸਕਦੇ ਹੈਗੇ, 2994 ਰੁਪਏ ਦੀ ਕਿਸ਼ਤ ਹੈਗੀ ਹੈ ਜੀ। ਠੀਕ ਹੈ, ਪਰ ਮੰਥ ਦੀ ਜਿਵੇਂ ਮਰਜ਼ੀ ਇਹਨੂੰ ਲੈ ਕੇ ਜਾ ਸਕਦੇ ਹੋ ਘਰੇ ਤੁਸੀਂ ਆਪਦੇ।
ਲਓ ਦਰਸ਼ਕੋ, ਚੱਕੋ। ਤੇ ਇਹਦੇ ਚ ਕਲਰ ਕਈ ਵਾਰੀ ਕਿਸੇ ਵੀਰਾਂ ਨੂੰ ਜਾਂ ਭੈਣਾਂ ਨੂੰ ਕਲਰ ਵੱਖੋ ਵੱਖਰੇ, ਕਿੰਨੇ ਕਲਰ ਅਵੇਲੇਬਲ ਹੈਗੇ ਆਪਣੇ ਕੋਲੇ ਕਲਰ?
ਤਿੰਨ ਤਰ੍ਹਾਂ ਦੇ ਕਲਰ ਹੈ ਜੀ ਇਹਦੇ ਵਿੱਚ। ਇੱਕ ਆ ਜਾਂਦਾ ਇਹਦੇ ਵਿੱਚ ਵਾਈਟ ਕਲਰ ਦਾ, ਬਲੈਕ ਕਲਰ ਦਾ ਤੇ ਸਿਲਵਰ ਕਲਰ ਦਾ ਜੀ। ਤਿੰਨ ਕਲਰ ਵਿੱਚ ਆ ਜਾਂਦੇ ਇਹਨਾਂ ਦੇ। ਇਹਦੂ ਬਾਅਦ ਇੱਕ ਇਹਦੂ ਅਗਰ ਤੁਸੀਂ ਕਸਟਮਰ ਕਹਿੰਦੇ ਆ ਵੀ ਸਾਨੂੰ 50-60 ਹਜ਼ਾਰ ਦੀ ਰੇਂਜ ਤੱਕ ਸਾਈਡ ਬਾਈ ਸਾਈਡ ਚਾਹੀਦਾ, ਸਾਡੇ ਕੋਲ ਉਹ ਵੀ ਅਵੇਲੇਬਲ ਹੈ। ਆਹ ਦੇਖ ਸਕਦੇ ਹੋ, ਨਾਲ ਆਪਣੇ ਕੋਲ ਲੱਗਿਆ ਹੈਗਾ। ਇਹ ਆ ਜਾਂਦਾ ਜੀ ਡਬਲ ਡੋਰ ਜੀ, ਜਿਹਨੂੰ ਕਹਿ ਸਕਦੇ ਆਪਾਂ ਸਾਈਡ ਬਾਈ ਸਾਈਡ ਟੂ ਡੋਰ। ਇਹ ਸਭ ਤੋਂ ਘੱਟ ਪ੍ਰਾਈਸ ਦੇ ਹੈਗੀ ਆਪਣੇ ਕੋਲੇ ਜੀ। ਸਾਰਾ ਆਪਾਂ ਨੂੰ ਪੈਂਦਾ ਜੀ ਇਹ 55,000 ਰੁਪਏ ਦਾ।
ਬੱਲੇ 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 ਬੱਲੇ! ਵੇਖੋ ਦਰਸ਼ਕੋ, ਵਾਹ ਕਮਾਲ ਹੈ। ਐ ਲੱਗਦਾ ਮੈਂ ਸੱਚੀ ਮੁੱਚੀ ਦੇ ਫਰੂਟ ਫਰਾਟ ਵਿੱਚ ਲੱਗੇ ਹੁੰਦੇ ਆ। ਵੀ ਜਿਹੜੇ ਵੀ ਕਿਸੇ ਭਰਾ ਦਾ ਕੋਈ ਫਰਿੱਜ ਫਰੂਜ ਖਰਾਬ ਹੈ, ਮੈਂ ਤਾਂ ਕਹਿੰਦਾ ਕੱਢ ਦਿਓ ਖੋਰ ਹੁਣ। ਤੇ ਰੇਟ ਰੂਟ ਵੀ ਬਿਲਕੁਲ ਜੈਨੂਅਨ ਹੈ ਤੇ GST ਵੀ ਘਟਿਆ ਪਿਆ ਤੇ ਆਫਰਾਂ ਵੀ ਵੱਡੀਆਂ ਲੱਗੀਆਂ। ਦੀਵਾਲੀ ਤੱਕ ਹੀ ਆਫਰ ਰਹੂਗੀ ਜੀ?
ਦੀਵਾਲੀ ਤੱਕ ਹੀ ਆਫਰ ਰਹੂਗੀ ਜੀ, ਮੌਕਾ ਨਾ ਗਵਾਓ ਤੁਸੀਂ ਇਸ ਗੱਲ ਦਾ।
ਚੱਕੋ ਦਰਸ਼ਕੋ, ਫਰਿੱਜ ਜਿਹੜਾ ਤੁਹਾਨੂੰ ਪਸੰਦ ਹੈ, ਜਿਹੜੀ ਚੀਜ਼ ਪਸੰਦ ਹੈ ਤੁਹਾਨੂੰ, ਉਹੀ ਇਸ ਕਾਊਂਟਰ ਤੋਂ ਮਿਲੂਗੀ। ਇਹਦੀ ਕਿਸ਼ਤ ਕੀ ਹੋਊਗੀ ਜੀ? ਰੇਟ ਇਹਦਾ ਕੀ ਆ?
ਕਿਸ਼ਤ ਇਹਦਾ ਰੇਟ ਪੈਂਦਾ ਜੀ 55,000 ਦਾ। ਕਿਸ਼ਤ ਤੁਹਾਨੂੰ ਦੱਸੀ ਹੈ ਜੀ, ਤੁਸੀਂ 2099 ਦੀ ਕਿਸ਼ਤ ਕਰਾਣੀ ਹੈ, 3000 ਦੀ ਕਿਸ਼ਤ ਕਰਾਣੀ ਹੈ, ਉਹ ਵੀ ਇਹਦੇ ਵਿੱਚ ਹੋ ਜਾਊਗੀ ਜੀ, ਬਿਨਾਂ ਜ਼ੀਰੋ ਡਾਊਨ ਪੇਮੈਂਟ ਦਿੱਤੇ।
ਚੱਕੋ ਦਰਸ਼ਕੋ, ਪੱਟੀ ਤੇ ਨੰਬਰ ਚੱਲੀ ਜਾਂਦਾ। ਜਿਹੜੇ ਕਿਸੇ ਭਰਾ ਨੇ ਕਿਸੇ ਅੰਗਲੀ ਸੰਗਲੀ ਦੇ ਵਿੱਚ ਜਾਂ ਕਿਸੇ ਕੋਈ ਪ੍ਰੋਗਰਾਮ ਤੇ ਜਾਂ ਕੋਈ ਵਿਆਹ ਸ਼ਾਦੀ ਹੈ ਕਿਸੇ ਦੇ, ਨਾਲ ਦੀ ਨਾਲ ਵੀਰ ਨੂੰ ਫੋਨ ਮਾਰੀ ਚੱਲੋ ਤੇ ਆ ਕੇ ਕਾਊਂਟਰ ਤੇ ਆਪਦਾ ਅਧਾਰ ਕਾਰਡ, ਪੈਨ ਕਾਰਡ ਲਈ ਆਓ।
ਤੇ ਜਿਹੜਾ ਸਮਾਨ ਪਸੰਦ ਆ ਉਹ ਲਈ ਚੱਲੋ। ਇੱਕ ਇੱਧਰ ਆ ਕੀ ਕੈਂਪਰ ਜਿਹਾ ਰੱਖਿਆ ਪਿਆ, ਕਿ ਪਾਣੀ ਵਾਲਾ ਕੈਂਪਰ ਹੈ?
ਨਹੀਂ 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 ਜੀ, ਇਹ ਕੈਂਪਰ ਨਹੀਂ ਹੈ ਜੀ, ਇਹ ਹੈਗਾ ਜੀ ਏਅਰ ਫਰਾਇਰ ਤੇ ਪਲੱਸ ਇਹਦੇ ਚ ਆ ਜਾਂਦਾ ਜੀ ਓਵਨ। ਇਹ ਹਾਂਜੀ।
ਕੀ ਪ੍ਰਾਈਸ ਇਹਨਾਂ ਦਾ?
ਇਹ ਪ੍ਰਾਈਸ ਵੈਸੇ ਗੱਲ ਕਰਾਂ ਜੀ, ਮਾਰਕੀਟ ਦੇ ਵਿੱਚ ਸੀ ਇਹਦਾ ਇਹ ਦੋਨਾਂ ਦਾ 70 70 75 7500 ਰੁਪਿਆ ਪ੍ਰਾਈਸ ਹੈ ਜੀ, 7-7000 ਰੁਪਏ ਪ੍ਰਾਈਸ ਹੈਗਾ। ਬਟ ਅੱਜ ਦੀ ਡੇਟ ਦੇ ਵਿੱਚ ਅਗਰ ਤੁਸੀਂ ਸਾਡੇ ਕੋਲੋਂ ਇਹ ਦੋਨੋਂ ਕੰਬੋ ਲੈਣੇ ਹੋ, ਤੁਹਾਨੂੰ ਸਿਰਫ 11,999 ਵਿੱਚ ਪਊਗਾ ਜੀ ਕੈਸ਼ ਦੇ ਵਿੱਚ। ਇਹਦੇ ਵਿੱਚ ਤੁਸੀਂ ਫਾਈਨਾਂਸ ਵੀ ਕਰਾ ਸਕਦੇ ਹੋ। ਅਗਰ ਤੁਸੀਂ ਕਿਸ਼ਤਾਂ ਤੇ ਲੈਣਾ ਚਾਹੁੰਦੇ ਹੋ ਤਾਂ ਉਹਨੂੰ ਵੀ ਮਿਲੂਗਾ ਬਿਲਕੁਲ ਤਰੀਕੇ ਨਾਲ।
ਚੱਕੋ ਦਰਸ਼ਕੋ, ਸਾਰਾ ਮਟੀਰੀਅਲ ਕੰਪਨੀ ਦਾ, ਉਹ ਵੀ ਹੇਅਰ ਦਾ ਹੀ ਆ ਗਿਆ।
ਉਹ ਵੀ ਹੇਅਰ ਦੇ ਹੈ ਜੀ।
ਚੱਕੋ ਦਰਸ਼ਕੋ, ਜਿਹੜੀ ਚੀਜ਼ ਪਸੰਦ ਹੈ ਉਹ ਲੈ ਲਿਓ। ਪੱਟੀ ਤੇ ਨੰਬਰ ਹੈ ਜਿਹੜੇ ਪ੍ਰੋਪਰ ਚੱਲੀ ਜਾਂਦੇ ਆ। ਆਹ ਕਾਹਦੇ ਵਾਸਤੇ ਆ ਗਿਆ ਨਾਲ?
ਇਹ ਆ ਜਾਂਦੇ ਜੀ ਟੈਂਪਰੇਚਰ ਕੰਟਰੋਲ ਕਰਨ ਵਾਸਤੇ ਜੀ। ਇਹਦੇ ਵਿੱਚ ਇਹਦਾ ਹੁਣ ਬੈਨੀਫਿਟ ਕੀ ਹੈਗਾ, ਆਪਾਂ ਦੇਖਦੇ ਹਾਂ ਮਾਰਕੀਟ ਦੇ ਵਿੱਚ ਬਹੁਤ ਤੇਲੀ ਚੀਜ਼ਾਂ ਮਿਲਦੀਆਂ ਅੱਜਕੱਲ, ਜੋ ਕਿ ਬਹੁਤ ਜ਼ਿਆਦਾ ਹਾਰਮਫੁਲ ਹੈਗੀਆਂ ਨੇ, ਠੀਕ ਹੈ। ਇਹਦੇ ਵਿੱਚ ਕੀ ਤੁਸੀਂ ਕੋਈ ਵੀ ਪਕੌੜੇ ਬਣਾਉਣਾ ਚਾਹੁੰਦੇ ਹੋ ਘਰੇ, ਕੋਈ ਬ੍ਰੈਡ ਬਣਾਉਣਾ ਚਾਹੁੰਦੇ ਹੈਗੇ ਹੋ, ਸਿਰਫ ਉਹਨੂੰ ਹਲਕਾ ਬ੍ਰਸ਼ ਨਾਲ ਆਇਲ ਲਗਾ ਕੇ ਸਿਰਫ ਹਲਕਾ ਜਿਹਾ ਇਹਦੇ ਵਿੱਚ ਰਖਾ ਦਿਓ, ਬਿਲਕੁਲ ਕ੍ਰਿਸਪੀ ਤੇ ਸੂਪੀ ਬਹੁਤ ਟੇਸਟੀ ਬਣਦਾ ਹੈਗਾ। ਮਾਰਕੀਟ ਨਾਲੋਂ ਜਿਹੜੀ ਚੀਜ਼ ਆਪਾਂ ਨੂੰ ਮਿਲਦੀ ਹੈ ਨਾ, ਉਹਦੇ ਨਾਲੋਂ ਤਾਂ ਕਿਤੇ ਜ਼ਿਆਦਾ ਬੈਟਰ ਹੈਲਥੀ ਚੀਜ਼ ਇੱਥੇ ਮਿਲੂਗੀ ਆਪਾਂ ਨਾਲੇ।
ਨਾਲੇ ਡਾਕਟਰਾਂ ਦੇ ਘਰ ਭਰਨ ਦੀ ਲੋੜ ਨਹੀਂ ਹਨਾ, ਬਲੱਡ ਨਹੀਂ ਵਧੂਗਾ ਹਨਾ, ਤੇਲ ਵਾਲੀ ਚੀਜ਼ ਕਈ ਪਸੰਦ ਨਹੀਂ ਕਰਦੇ, ਕੋਈ ਅੰਦਰੀ ਸੰਗਤ 'ਚ ਕੋਈ ਰਿਸ਼ਤੇਦਾਰ ਆਉਂਦਾ ਤਾਂ ਇਹਦੇ ਤੇ ਪੂਰਾ ਬੈਸਟ ਹੈ ਕੰਮ ਹਨਾ।
ਹਾਂਜੀ ਹਾਂਜੀ, ਬਿਲਕੁਲ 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 ਜੀ। ਹਾਂਜੀ ਹਾਂਜੀ ਜੀ ਜੀ, ਬਿਲਕੁਲ ਬੈਸਟ ਕੰਮ ਹੈ ਜੀ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਜੀ
ਬਾਕੀ ਵਾਰੰਟੀ ਦੀ ਗੱਲ ਕਰਾਂ, ਇਹਦੀ 1 ਸਾਲ ਦੀ ਕੰਪਲੀਟ ਵਾਰੰਟੀ ਚੱਲ ਰਹੀ ਹੈ ਜੀ ਤੇ 3 ਸਾਲ ਮੈਗਨਾਟ੍ਰੋਨ ਦੀ ਵਾਰੰਟੀ ਚੱਲ ਰਹੀ ਹੈਗੀ ਹੈ। ਮੈਗਨਾਟ੍ਰੋਨ ਦਾ ਮਤਲਬ ਕੀ ਹੁੰਦਾ, ਜਿਹੜਾ ਇਹਦੇ ਵਿੱਚ ਉਹ ਹੀਟ ਰਿਡਿਊਸ ਕਰਦਾ, ਗਰਮ ਕਰਦਾ ਜੀ, ਉਹ ਉਹਦੀ ਵੀ ਬਿਲਕੁਲ ਵਾਰੰਟੀ 3 ਸਾਲ ਦੀ ਫੁੱਲ ਵਾਰੰਟੀ ਹੈ ਜੀ ਬਿਲਕੁਲ।
ਜੀ, 3 ਸਾਲ ਦੀ ਆ ਉਹਦੀ। ਵਾਹ ਜੀ ਵਾਹ। ਚੱਕੋ ਦਰਸ਼ਕੋ, ਤੇ ਪ੍ਰੋਪਰ ਜਿਹੜਾ ਵੀ ਕੁਝ ਦਿਖਾਇਆ ਆਪਾਂ, LED ਹੋ ਗਈ, ਫਰਿੱਜ ਹੋ ਗਏ, ਇਹਨਾਂ ਦੀ ਕਿੰਨੇ ਕਿੰਨੇ ਟਾਈਮ ਦੀ ਵਾਰੰਟੀ ਹੋ ਗਈ, ਗਾਰੰਟੀ ਹੋ ਗਈ?
ਹਾਂਜੀ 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 ਜੀ ਜੀ ਜੀ। ਵਾਰੰਟੀ ਦੀ ਗੱਲ ਕਰਾਂ ਜੀ, LED ਦੀ 3 ਸਾਲ ਦੀ ਕੰਪਲੀਟ ਵਾਰੰਟੀ ਚੱਲ ਰਹੀ ਹੈ ਜੀ ਅੱਜ ਦੀ ਡੇਟ ਦੇ ਵਿੱਚ। ਪਹਿਲਾਂ ਚੱਲ ਰਹੀ ਸੀ ਸਿਰਫ 1 ਸਾਲ ਦੀ। ਦੀਵਾਲੀ ਦੇ ਸਪੈਸ਼ਲ ਆਫਰ ਕਰਕੇ ਆਪਾਂ ਤੁਹਾਨੂੰ 3 ਸਾਲ ਦੀ ਵਾਰੰਟੀ ਨਾਲ LED ਦਿਆਂਗੇ ਜੀ। ਫ੍ਰਿਜ ਦੀ ਗੱਲ ਕਰਾਂ, 2 ਸਾਲ ਦੀ ਕੰਪਲੀਟ ਵਾਰੰਟੀ ਚੱਲ ਰਹੀ ਹੈ ਫ੍ਰਿਜ ਦੀ ਜੀ ਤੇ 10 ਸਾਲ ਦੀ ਚੱਲ ਰਹੀ ਹੈ ਕੰਪਰੈਸ਼ਰ ਦੀ ਜੀ। ਕੰਪਰੈਸ਼ਰ ਕੰਪਨੀ ਵੱਲੋਂ ਬਿਲਕੁਲ ਫ੍ਰੀ ਆਫ ਕੋਸਟ ਪਾਇਆ ਜਾਊਗਾ ਅਗਰ ਕੰਪਰੈਸ਼ਰ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ ਤਾਂ ਜੀ।
ਜੀ, ਤਕਰੀਬਨ ਪੀੜ੍ਹੀ ਲੰਘਣ ਵਾਲੀ ਗੱਲ ਬਣ ਜੂ, ਇੱਕ ਪੀੜ੍ਹੀ ਟੱਪ ਜੂ ਹਨਾ।
ਪੀੜ੍ਹੀ ਲੰਘਣ ਵਾਲੀ ਗੱਲ ਬਣਦੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਵਾਹ ਜੀ ਵਾਹ। ਇੱਧਰ ਕਈ ਵਾਰੀ ਕੋਈ ਵੀਰਾਂ ਦਾ ਕੋਈ ਛੋਟਾ ਬਜਟ ਹੁੰਦਾ ਹਨਾ, ਛੋਟੀ LED ਲੈਣੀ ਚਾਹੁੰਦਾ ਹੁੰਦਾ, ਇਹਨਾਂ ਦਾ ਕੀ ਰੇਟ ਰਹੂਗਾ, ਕੀ ਸਾਈਜ਼ ਹੈ ਇਹਨਾਂ ਦਾ?
43 ਜੀ। ਇਹ ਆ ਜਾਂਦੀ ਹੈ ਜੀ ਆਪਣੇ ਕੋਲੇ 43 ਇੰਚ ਦੀ ਜੀ। 43 ਇੰਚ ਤੋਂ ਬਾਅਦ ਨਾਲ ਆ ਜਾਂਦੀ ਹੈ 50 ਇੰਚ ਦੀ ਜੀ, ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਸਟਾਰਟਿੰਗ ਪ੍ਰਾਈਸ ਕੰਪਨੀ ਵਿੱਚ ਸਿਰਫ 23,990 ਦਾ ਪ੍ਰਾਈਸ ਸਟਾਰਟਿੰਗ ਦੇ ਵਿੱਚ ਹੈ ਜੀ। ਫੁੱਲ ਸਮਾਰਟ LED ਹੈ, ਵਾਈਫਾਈ ਨਾਲ ਕਨੈਕਟ ਹੁੰਦੀ ਹੈ। ਇਹਦੀ ਵੀ ਸੇਮ 3 ਸਾਲ ਦੀ ਕੰਪਲੀਟ ਵਾਰੰਟੀ ਦਿੱਤੀ ਜਾਊਗੀ ਜੀ। ਬੈਜ਼ਲਲੈਸ ਬਿਲਕੁਲ 4K panel ਵਿੱਚ ਆ ਜਾਂਦਾ, ਤੁਸੀਂ ਦੇਖ ਸਕਦੇ ਹੋ। ਸਾਡੇ ਕੋਲ ਕੰਪਨੀ ਅਵੇਲੇਬਲ ਹੈ LG ਤੇ ਹਾਇਰ ਦੀ ਜੀ। ਜੀ
ਜੀ ਚੱਕੋ ਦਰਸ਼ਕੋ, ਕੰਪਨੀ ਦਾ ਮਟੀਰੀਅਲ ਹੈ, ਇਹਦੀਆਂ ਵੀ ਕਿਸ਼ਤਾਂ ਹੋ ਜਾਣਗੀਆਂ, ਪੰਜੀ ਲਿਆਉਣ ਦੀ ਲੋੜ ਨਹੀਂ, ਆਫਰਾਂ ਵੱਡੀਆਂ ਚੱਲੀ ਜਾਂਦੀਆਂ।
ਜੀ ਜੀ ਜੀ
ਹੋਰ ਕਿਹੜੀ ਚੀਜ਼ ਦਰਸ਼ਕਾਂ ਨੂੰ ਕੋਈ ਹੋਰ ਪਸੰਦ ਹੁੰਦੀ ਹੈ? ਕਈ ਵਾਰੀ ਕਿਸੇ ਵੀਰਾਂ ਨੇ ਕੋਈ ਸਿੰਪਲ ਮਸ਼ੀਨ ਲੈਣੀ ਹੁੰਦੀ ਆ ਹਨਾ, ਇਹ ਕਿੰਨੇ ਕਿਲੋ ਵਾਲੀ ਆ ਗਈ?
ਹਾਂਜੀ।
ਇਹ ਵੀ ਵੱਡਾ ਹੀ ਲੱਗਦਾ ਜਗਾੜ।
ਇਹ ਆ ਜਾਂਦੀ ਹੈ ਜੀ 9.5 ਕਿਲੋ ਵਾਲੀ ਜੀ, 9 ਕਿਲੋ ਵਾਲੀ। ਆਪਣੇ ਕੋਲੇ 7 ਕਿਲੋ ਤੋਂ ਲੈ ਕੇ 14 ਕਿਲੋ ਤੱਕ ਸੈਮੀ ਵਾਸ਼ਿੰਗ ਮਸ਼ੀਨਸ ਵੀ ਅਵੇਲੇਬਲ ਨੇ।
ਕਾਫੀ ਕਸਟਮਰ ਹੁੰਦੇ ਹੈਗੇ ਜਿਨ੍ਹਾਂ ਦੀ ਫੈਮਿਲੀ ਜ਼ਿਆਦਾ ਵੱਡੀ ਹੁੰਦੀ ਹੈਗੀ, ਪਿੰਡਾਂ ਦੇ ਵਿੱਚ ਗੱਲ ਕਰਾਂਗੇ, ਠੀਕ ਹੈ ਜੀ।
ਜੀ।
ਉਹਨਾਂ ਵਿੱਚ ਕੀ ਹੈ ਜੀ, ਸਾਡੇ ਕੋਲੇ ਮੈਕਸਿਮਮ ਕਪੈਸਿਟੀ 14 ਕਿਲੋ ਵੀ ਅਵੇਲੇਬਲ ਹੈਗੀ ਹੈ, ਜਿਹਦਾ ਪ੍ਰਾਈਸ ਹੈ ਸਿਰਫ 21,990 ਰੁਪਏ ਦਾ। ਮਾਰਕੀਟ ਦੇ ਵਿੱਚ 14 ਕਿਲੋ ਸੈਮੀ ਮਸ਼ੀਨ ਇੰਨੇ ਘੱਟ ਰੇਟ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ ਜੀ।
ਵਾਹ ਜੀ ਵਾਹ।
21,999 ਦੀ।
ਗਿਫਟ ਇਹਦੇ ਨਾਲ ਵੀ ਹੈਗੇ ਆ ਤਿੰਨ?
ਗਿਫਟ ਇਹਦੇ ਨਾਲ ਵੀ ਪ੍ਰੋਪਰ ਵਧੀਆ ਦਿੱਤੇ ਜਾਣਗੇ ਜੀ। ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਹੈਗੇ ਆ, ਉਹਨਾਂ ਤਿੰਨਾਂ ਵਿੱਚੋਂ ਕੋਈ ਵੀ ਹੈਗਾ ਇੱਕ ਲੈ ਕੇ ਜਾ ਸਕਦੇ ਹੋ ਜਾਂ ਤੁਸੀਂ ਇਕੱਠੇ ਤਿੰਨੇ ਲੈ ਕੇ ਜਾ ਸਕਦੇ ਹੋ, ਉਹਦੇ 'ਚ ਕੋਈ ਮਤਲਬ। ਹਾਂਜੀ।
ਇੱਕ ਇਧਰਲੇ ਪਾਸੇ ਆ ਵੀ ਫਰਿੱਜ ਹੀ ਆ ਗਿਆ।
ਇਹ ਹਾਂਜੀ, ਇਹ ਵੀ ਫ੍ਰਿਜ ਆ ਜਾਂਦੇ ਜੀ ਆਪਣੇ ਕੋਲੇ। ਇਹ ਹੈਗਾ ਜੀ ਡਬਲ ਡੋਰ ਦੀ ਕਪੈਸਿਟੀ ਵਿੱਚ 466 ਲੀਟਰ ਦਾ।
ਵੇਖੋ ਦਰਸ਼ਕੋ, ਮਾਰੋ ਨਿਗਾਹ। ਕਈ ਵਾਰੀ ਕਿਸੇ ਕੋਈ ਭੈਣ ਦਾ ਵਿਆਹ ਹੁੰਦਾ, GST rate ਘਟੇ ਆ, ਬਾਕੀ ਆਫਰਾਂ ਵੱਡੀਆਂ ਚੱਲੀਆਂ, ਤਾਂ ਲੈ ਕੇ ਤੁਸੀਂ ਇਹ ਵੀ ਰੱਖ ਸਕਦੇ ਹੋ। ਇਹਦਾ ਕੀ ਰੇਟ ਪੈ ਜਾਊਗਾ ਜੀ?
ਇਹ ਜੀ ਵੈਸੇ ਮਾਰਕੀਟ 'ਚ ਪ੍ਰਾਈਸ ਪੈਂਦਾ ਜੀ ਇਹਦਾ 62 ਤੋਂ 63,000 ਦਾ ਜੀ, ਬਟ ਅੱਜ ਦੀ ਡੇਟ ਵਿੱਚ ਅਗਰ ਸਾਡੇ ਕੋਲੋਂ ਤੁਸੀਂ ਪਰਚੇਜ਼ ਕਰੋਗੇ, GST ਘਟਾ ਕੇ ਸਾਰੀ ਆਪਾਂ ਨੂੰ ਇਹ ਪੈਂਦਾ ਜੀ 52,990 ਰੁਪਏ ਦਾ ਕੈਸ਼ ਦੇ ਵਿੱਚ। ਅਗਰ ਤੁਸੀਂ ਇਹ ਤੇ ਕੋਈ ਕ੍ਰੈਡਿਟ ਕਾਰਡ ਵੀ ਯੂਜ਼ ਕਰਦੇ ਹੈਗੇ, ਉਹਦੇ ਤੇ ਵੀ ਸਾਨੂੰ ਅਪ ਟੂ 6 ਤੋਂ 7000 ਰੁਪਏ ਕੈਸ਼ਬੈਕ ਦਾ ਬਹੁਤ ਆਰਾਮ ਨਾਲ ਮਿਲ ਜੂਗਾ ਜੀ।
ਵਾਹ ਜੀ ਵਾਹ। ਵੇਖੋ ਦਰਸ਼ਕੋ, ਚੱਕੋ, ਅੱਜ ਤੁਹਾਨੂੰ ਆਫਰਾਂ ਵੱਡੀਆਂ ਵੱਡੀਆਂ ਦੇਤੀਆਂ। ਲੈ ਇਹ ਵੀ ਆਪਾਂ ਬੰਦ ਕਰਤਾ। ਹੁਣ ਪਤਾ ਕੀ ਆ, ਇਹ ਕਬੀਲਦਾਰੀ ਵਾਲਾ ਸਾਰਾ ਸਿਸਟਮ ਆਪਾਂ ਦਿਖਾਤਾ।
ਜੀ ਜੀ।
ਹੁਣ ਦੀਵਾਲੀ ਆਈ ਜਾਂਦੀ ਹੈ ਨੇੜੇ ਤੇ ਜਵਾਕ ਵੀ ਜਾਂਦੇ ਆ ਮਾਂ-ਬਾਪ ਨੂੰ ਤੰਗ ਕਰੀ, ਉਹ ਕਹਿੰਦਾ ਮੈਂ ਪੜਾਕੇ ਲੈ ਕੇ ਆਉਣੇ ਆ, ਪੜਾਕਿਆਂ ਤੇ ਪੈਸੇ ਫੂਕਣੇ ਆ, ਜਾਂ ਮੈਨੂੰ ਲੈਪਟਾਪ ਲੈ ਕੇ ਦੇ, ਕੋਈ ਇਹੋ ਜਿਹਾ ਜੁਗਾੜ ਜਾਂ ਕੋਈ ਮੋਬਾਈਲ ਜਾਂ ਕੋਈ ਲੈਪਟਾਪ, ਉਹ ਵੀ ਆਪਾਂ ਦਿਖਾਈਏ।
ਜੀ ਜੀ ਜੀ। ਹਾਂਜੀ ਹਾਂਜੀ। ਸਾਡੇ ਕੋਲ ਉਹ ਵੀ ਮਿਲ ਜਾਣਗੇ ਜੀ, ਜ਼ਰੂਰ ਜ਼ਰੂਰ ਅਵੇਲੇਬਲ ਹੈ ਜੀ, ਦਿਖਾਵਾਂਗੇ ਬਿਲਕੁਲ। ਆਪਣੇ ਕੋਲੇ HP company ਦੇ ਲੈਪਟਾਪ ਵੀ ਅਵੇਲੇਬਲ ਆ, ਤੁਹਾਨੂੰ ਦਿਖਾਵਾਂਗੇ। ਸਾਡੇ ਕੋਲੇ HP company laptop available ਹੈ। ਮਾਰਕੀਟ ਦੇ ਵਿੱਚ ਇਹਦਾ ਕਾਫੀ ਪ੍ਰਾਈਸ ਦੇ ਰਹੇ ਨੇ ਲੋਕ, ਕੋਈ 40,000 ਦਾ ਦੇ ਰਿਹਾ, ਕੋਈ 42,000 ਦਾ ਦੇ ਰਿਹਾ, ਕੋਈ 39,000 ਦਾ ਦੇ ਰਿਹਾ ਹੈਗਾ। ਸਾਰਿਆਂ ਦੇ ਅਲੱਗ-ਅਲੱਗ ਰੇਟ ਪ੍ਰਾਈਸ ਹੈਗੇ ਨੇ। ਆਪਣੇ ਕੋਲ ਅਗਰ ਤੁਸੀਂ ਇਹਨੂੰ ਪਰਚੇਜ਼ ਕਰੋਗੇ, ਤੁਹਾਨੂੰ ਸਿਰਫ 35,000 ਦਾ ਲੈਪਟਾਪ ਪੈਂਦਾ ਜੀ।
ਤੇ ਨਾਲ ਕੋਈ ਆਫਰ ਵੀ ਦਿਓ ਜੀ।
ਆਫਰ ਜ਼ਰੂਰ ਦੇਵਾਂਗੇ ਜੀ, ਕਿਉਂ ਨਹੀਂ ਦੇਵਾਂਗੇ ਆਫਰ ਤੁਹਾਨੂੰ। ਦੀਵਾਲੀ ਦੇ ਚੱਲਦੇ ਸਾਡੇ ਕੋਲ ਸਪੈਸ਼ਲ ਆਫਰ ਇਹ ਹੈ ਜੀ, ਨਾਲ ਇਹਦੇ ਕੀਬੋਰਡ ਮਾਊਸ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ। ਨਾਲ ਕੋਈ ਚਾਰਜੇਸ ਨਹੀਂ ਹੈ ਜੀ।
ਇਹਦਾ ਕੋਈ ਚਾਰਜ ਨਹੀਂ ਹੈ?
ਵਾਇਰਲੈਸ ਮਾਊਸ ਹੈ, ਵਾਇਰਲੈਸ ਕੀਬੋਰਡ ਹੈਗਾ ਜੀ। ਇੱਕ ਛੋਟਾ ਜਿਹਾ ਗਿਫਟ ਹੋਰ ਐਡ ਕਰਾਂਗੇ ਜੀ, ਇਹਦੇ ਨਾਲ ਬੈਗ ਬਿਲਕੁਲ ਫ੍ਰੀ ਹੈ ਜੀ, ਜਿਹਨੂੰ ਲੈਪਟਾਪ ਬੈਗ ਕਹਿੰਦੇ ਆ ਆਪਾਂ, ਉਹ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ ਨਾਲ ਇਹਦੇ ਜੀ।
ਵੇਖੋ ਦਰਸ਼ਕੋ, ਬੱਚਿਆਂ ਵਾਸਤੇ ਵੀ ਇਹ ਚੀਜ਼ ਹੋਊਗੀ। ਹੋਰ ਮੋਬਾਈਲ ਮੋਬਾਈਲ ਦੀ ਕੋਈ ਆਫਰ ਹੈ ਨਹੀਂ?
ਮੋਬਾਈਲ ਦੇ ਵਿੱਚ ਵੀ ਸਾਡੇ ਕੋਲ ਕਾਫੀ ਕੰਪਨੀਆਂ ਅਵੇਲੇਬਲ ਹੈਗੀਆਂ ਜੀ। Oppo ਹੋ ਗਿਆ, Vivo ਹੋ ਗਿਆ, iPhone ਹੋ ਗਿਆ, OnePlus ਹੋ ਗਿਆ ਜੀ, ਸਾਰੇ ਜੀ ਅਵੇਲੇਬਲ ਹੈ। ਕਿਉਂਕਿ ਜਿਹੜੇ ਕਾਫੀ ਕਸਟਮਰ ਆਉਂਦੇ ਸਾਡੇ ਕੋਲ, ਕਹਿੰਦੇ ਵੀ ਸਾਨੂੰ ਅਲੱਗ-ਅਲੱਗ ਬ੍ਰਾਂਡਸ ਦੇ ਫੋਨ ਚਾਹੀਦੇ ਨੇ। ਸਾਡੇ ਕੋਲ ਹਰ ਇੱਕ ਤਰ੍ਹਾਂ ਦਾ ਬ੍ਰਾਂਡ ਦਾ ਸਾਡੇ ਕੋਲ ਮੋਬਾਈਲ ਅਵੇਲੇਬਲ ਹੈਗਾ ਜੀ, ਦੇਖ ਸਕਦੇ ਹੋ।
ਜੀ। ਲਓ ਦਰਸ਼ਕੋ, ਜਿਹੜੇ ਵੀ ਕਿਸੇ ਭਰਾ ਨੂੰ ਜਾਂ ਕਿਸੇ ਭੈਣ ਨੇ ਜਾਂ ਕਿਸੇ ਰਿਸ਼ਤੇਦਾਰ ਨੇ ਕੋਈ ਵੀ ਚੀਜ਼ ਲੈਣੀ ਆ, ਕੱਲੀ ਕੱਲੀ ਚੀਜ਼ ਵੀਡੀਓ ਦੇ ਰਾਹੀਂ ਆਪਾਂ ਕੈਦ ਕਰ ਲਈ, ਰੇਟ ਵਗੈਰਾ ਪੁੱਛ ਲਏ, ਖਾਲਮ ਖਾਲੀ ਆ ਕੇ ਅਧਾਰ ਕਾਰਡ, ਪੈਨ ਕਾਰਡ ਨਾਲ ਲਿਆ ਕੇ ਤੇ ਵੀਰ ਵਰਗਿਆਂ ਤੋਂ ਜਿਹੜੀ ਚੀਜ਼ ਪਸੰਦ ਆ ਉਹ ਲਿਜਾ ਸਕਦੇ ਹੋ। ਰੇਟ ਬਾਜ਼ਾਰ ਦੇ ਨਾਲੋਂ ਜੈਨੂਅਨ ਹੈਗੇ, ਰੇਟ ਘੱਟ ਰੱਖੇ ਹੈਗੇ, ਦੀਵਾਲੀ ਤੱਕ ਹੀ ਆਫਰ ਹੈਗੀ।
ਤੇ ਜਿਹੜੇ ਵੀ ਕਿਸੇ ਵੀਰ ਨੇ ਕਿਸੇ ਚੀਜ਼ ਦੀ ਜ਼ਰੂਰਤ ਹੈ ਤੇ ਸੰਪਰਕ ਕਰ ਲਿਓ। ਉਦੋਂ ਬਾਅਦ ਫਿਰ ਆਪਾਂ ਬਾਕਸਰਾਂ ਦਾ ਹੀ ਪੁੱਛ ਹੀ ਲੈਂਦੇ ਆ। ਬਾਕਸਰਾਂ ਦੇ ਨਾਂ ਤੇ ਯਾਰ ਬੜੀ ਲੁੱਟ ਮਚਾਈ ਹੈ, ਕੀ ਤੁਸੀਂ ਦਿੰਦੇ ਆ ਕਿ ਉਹ ਇਕੱਲੇ ਇਹ ਪਰਚੀਆਂ ਦੇ ਜਾਂਦੇ ਹੋ?
ਨਹੀਂ, ਕੋਈ ਇਹ ਸਿੱਕੇ ਪੈਣ ਵਾਲਾ ਕੰਮ ਨਹੀਂ ਹੈ ਜੀ। ਇਹ ਬਿਲਕੁਲ ਸਾਡੀ ਸ਼ਾਪ ਦਾ ਅਫੀਸ਼ੀਅਲ ਵਾਊਚਰ ਕਾਰਡ ਹੈਗਾ ਜੀ ਇਹ, ਜੋ ਹਰ ਇੱਕ ਕਸਟਮਰ ਨੂੰ ਦਿੱਤਾ ਜਾਂਦਾ ਹੈ ਜੀ।
ਕਿੰਨੇ ਦਾ?
ਤੁਸੀਂ ਦੇਖ ਸਕਦੇ ਹੋ, ਬਿਲਕੁਲ ਫ੍ਰੀ ਹੈ ਜੀ। ਇਹ ਹਰ ਇੱਕ ਪ੍ਰੋਡਕਟ ਨਾਲ ਇਹ ਇੱਕ ਕਾਰਡ ਬਿਲਕੁਲ ਫ੍ਰੀ ਦਿੱਤਾ ਜਾਊਗਾ, ਇਹਦੇ ਕੋਈ ਚਾਰਜੇਸ ਨਹੀਂ ਹੈ।
ਜੀ।
ਠੀਕ ਹੈ, ਜਿਹੜਾ ਹੈਗਾ ਗਿਫਟ ਨਿਕਲਣ ਦੀ ਮਿਤੀ ਤੁਸੀਂ ਦੇਖ ਸਕਦੇ ਹੈਗੇ ਹੋ 10 ਨਵੰਬਰ 2025, ਦਿਨ ਬੁੱਧਵਾਰ ਨੂੰ ਸ਼ਾਮ 5 ਵਜੇ ਇਹਨਾਂ ਦੇ ਇਨਾਮ ਕੱਢੇ ਜਾਣਗੇ ਜੀ। ਇਨਾਮ ਦੇਖ ਸਕਦੇ ਹੋ, ਸਾਡੇ ਕੋਲੇ 43 ਇੰਚ LED ਹੈ, ਵਾਸ਼ਿੰਗ ਮਸ਼ੀਨ ਹੈ, ਸੋਫਾ ਹੈਗਾ, ਮਾਈਕ੍ਰੋਵੇਵ ਹੈ। ਤੁਸੀਂ ਦੇਖ ਸਕਦੇ ਹੋ ਜੋ ਚੀਜ਼ਾਂ ਮੂਹਰੇ ਹੈਗੀਆਂ, ਤੁਹਾਨੂੰ ਇਹਨਾਂ ਵਿੱਚੋਂ ਕੋਈ ਨਾ ਕੋਈ ਚੀਜ਼ ਦਿੱਤੀ ਜਾਊਗੀ ਜੀ ਬਿਲਕੁਲ ਫ੍ਰੀ।
ਵਾਹ ਜੀ ਵਾਹ। ਜੇ ਕਿੰਨੇ ਦੀ ਕੋਈ ਵੀਰ ਪਰਚੇਜ਼ ਕਰੂਗਾ?
15,000 ਤੋਂ ਅਬਵ ਕੋਈ ਵੀ ਤੁਸੀਂ ਪਰਚੇਜ਼ ਕਰਦੇ ਹੋ ਚੀਜ਼, ਉਹਦੇ ਨਾਲ ਗਿਫਟ ਵਾਊਚਰ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ।
ਲੈ ਦਰਸ਼ਕੋ, ਜਿਹੜਾ ਵੀ ਵੀਰ ਚੈਨਲ ਤੇ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦੇ ਵਾਸਤੇ ਵੀ ਆਪਾਂ ਆਫਰ ਲੈ ਕੇ ਦਿੰਨੇ ਆ। ਐ ਨਹੀਂ ਗੱਲ ਬਣਦੀ। ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ।
ਜੀ, ਜਿਹੜੇ ਭਰਾ ਵੀਡੀਓ ਸ਼ੇਅਰ ਕਰਕੇ ਆਉਣਗੇ, ਉਹਨਾਂ ਨੂੰ ਕੀ ਚੀਜ਼ ਗਿਫਟ ਦੇਵੋਗੇ?
ਹਾਂਜੀ, 20 ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਉਣ ਲਈ ਇਲੈਕਟ੍ਰਿਕ ਕੈਟਲ ਬਿਲਕੁਲ ਫ੍ਰੀ ਦਿੱਤੀ ਜਾਊਗੀ।
ਚੱਕੋ ਦਰਸ਼ਕੋ, ਜਿਹੜੇ ਵੀ ਭਰਾ 20 ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਉਣਗੇ ਤੇ ਆਹ ਚੀਜ਼ ਫ੍ਰੀ ਦਿੱਤੀ ਜਾਊਗੀ।
ਹਾਂਜੀ।
ਤੇ ਜਿਹੜੇ ਵੀ ਭਰਾ ਦੂਰੋਂ ਨੇੜੋਂ ਚੱਲ ਕੇ ਆਉਣਗੇ, ਕੁਛ ਨਾ ਕੁਛ ਮਾਣ ਤਾਣ ਤੁਸੀਂ ਉਹਨਾਂ ਦਾ ਵੀ ਕਰਿਓ।
ਠੀਕ ਹੈ ਜੀ। ਪੂਰਾ ਪੂਰਾ ਫੁੱਲ ਕਰਾਂਗੇ ਜੀ।
ਜੀ, ਲੋਕੇਸ਼ਨ ਦੁਬਾਰਾ ਪ੍ਰੋਪਰ ਦੱਸ ਦਿਓ ਆਪਣੀ, ਕਿੱਥੇ ਜੀ ਆ ਗਈ?
ਆਪਣੀ ਲੋਕੇਸ਼ਨ ਹੈ ਨੇੜੇ ਦੁਰਗਾ ਮੰਦਿਰ, ਰੇਲਵੇ ਰੋਡ, ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ, ਧਾਲੀਵਾਲ ਐਂਟਰਪ੍ਰਾਈਜ਼।
ਲਓ ਦਰਸ਼ਕੋ, ਬਾਹਲਾ ਲੰਮਾ ਟਾਈਮ ਸੋਚਣ ਦੀ ਲੋੜ ਨਹੀਂ। ਜਿਹੜੇ ਵੀ ਕਿਸੇ ਭਰਾ ਨੂੰ ਕੋਈ ਵੀ ਚੀਜ਼ ਚਾਹੀਦੀ ਆ ਦੀਵਾਲੀ ਤੇ, ਵੱਡੀਆਂ ਵੱਡੀਆਂ ਆਫਰਾਂ, ਜਿੱਥੇ ਮਰਜ਼ੀ ਬਾਜ਼ਾਰਾਂ ਦੇ ਵਿੱਚ ਕੱਲੀ ਕੱਲੀ ਸ਼ਾਪ ਚੈੱਕ ਕਰਕੇ ਆ ਜਿਓ, ਬਿਲਕੁਲ ਜੈਨੂਅਨ ਰੇਟ ਹੋਣਗੇ ਤੇ ਜਿਹੜੀ ਚੀਜ਼ ਹੋਊਗੀ ਬਿਲਕੁਲ ਕੰਪਨੀ ਦੀ ਚੀਜ਼ ਹੋਊਗੀ, ਪੱਕਾ ਬਿੱਲ ਹੋਊਗਾ। ਠੀਕ ਹੈ ਬਾਈ ਜੀ, ਤੁਸੀਂ ਜਾਣਕਾਰੀ ਬਹੁਤ ਵਧੀਆ ਦਿੱਤੀ, ਭਰਾਵਾਂ ਨੂੰ ਆਫਰਾਂ ਬਹੁਤ ਵਧੀਆ ਵਧੀਆ ਦਿੱਤੀਆਂ। ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।